ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨ ਮੋਰਚਾ ਵੇਚ ਦਿੱਤਾ। ਕਿਹਦੇ ਕਹਿਣ ਤੇ ਵੇਚਿਆ ਤੇ ਕਿਹਨੂੰ ਵੇਚਿਆ? ਕੀ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹ ਆਟਾ ਦਾਲ ਵੀ ਵੇਚ ਕੇ ਖਾ ਗਏ, ਦੁੱਧ ਘਿਓ ਵੀ ਵੇਚ ਕੇ ਖਾ ਗਏ ਅੰਦੋਲਨ ਦਾ? ਵੱਡੇ ਖੁਲਾਸੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਤੇ ਵੱਡੇ ਇਲਜ਼ਾਮ ਲੱਗੇ ਨੇ। ਆਖਿਰਕਾਰ ਕਿੱਥੋਂ ਜਗਜੀਤ ਸਿੰਘ ਡੱਲੇਵਾਲ ਦੀਆਂ ਤਾਰਾਂ ਹਿੱਲ ਰਹੀਆਂ ਸੀ? ਇਹ ਇਲਜ਼ਾਮ ਕੋਈ ਮੈਂ ਨਹੀਂ ਲਾਏ ਜਾਂ ਤੁਸੀਂ ਨਹੀਂ ਲਾ ਰਹੇ, ਇਹ ਇਲਜ਼ਾਮ ਜਗਜੀਤ ਸਿੰਘ ਡੱਲੇਵਾਲ ਦੇ ਸਾਥੀ ਲਾ ਰਹੇ ਨੇ। ਬੜੇ ਗੰਭੀਰ ਇਲਜ਼ਾਮ ਨੇ। ਡੱਲੇਵਾਲ ਦੇ ਉੱਤੇ ਮੋਰਚਾ ਵੇਚ ਕੇ ਖਾਣ ਦਾ ਇਲਜ਼ਾਮ ਲੱਗਿਆ, ਗੰਢ ਤੁੱਪ ਕਰਕੇ ਮੋਰਚਾ ਚੁਕਾਉਣ ਦਾ ਇਲਜ਼ਾਮ ਲੱਗਿਆ ਹੈ। ਬੜੇ ਗੰਭੀਰ ਇਲਜ਼ਾਮ। ਤੁਹਾਨੂੰ ਸਾਰੀ ਗੱਲ ਦੱਸਣੀ ਹੈ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਆਪਣੇ ਭਰ ਜੋਬਨ ਦੇ ਉੱਤੇ ਰਿਹਾ ਲਗਾਤਾਰ। ਕਿਸਾਨ ਅੱਜ ਵੀ ਕਿਸਾਨ ਹੀ ਇੱਕ ਐਸੀ ਧਿਰ ਬਾਕੀ ਬਚਦੇ ਆ ਜਿਹੜੇ ਸਰਕਾਰ ਦੇ ਜ਼ਬਰ ਦੇ ਖਿਲਾਫ ਤੇ ਆਪਣੀਆਂ ਮੰਗਾਂ ਦੇ ਲਈ ਲੜਨਾ ਜਾਣਦੇ ਆ। ਉਹਨਾਂ ਦੇ ਤਰੀਕੇ ਅਲੱਗ-ਅਲੱਗ ਹੋ ਸਕਦੇ ਆ। ਜਗਜੀਤ ਸਿੰਘ ਡੱਲੇਵਾਲ ਨੇ ਬੜੇ ਜ਼ੋਰ-ਸ਼ੋਰ ਦੇ ਨਾਲ ਕਿਸਾਨੀ ਅੰਦੋਲਨ 2.0 ਜਿਹੜਾ ਹੈ ਕਰਕੇ ਜਾਂ 0.2 ਜੋ ਵੀ ਕੀਤਾ ਕਰਕੇ ਚਲਾਇਆ ਤੇ ਬੜੇ ਜੋਸ਼ੋ ਖਰੋਸ਼ ਦੇ ਨਾਲ ਖਨੌਰੀ ਤੇ ਸ਼ੰਭੂ ਬਾਰਡਰਾਂ ਦੇ ਉੱਤੇ ਕਿਸਾਨਾਂ ਨੇ ਮੋਰਚੇ ਲਾਏ। ਪਰ ਅੰਤਤਾ ਜਿਵੇਂ ਲਗਭਗ ਸਾਲ ਸਵਾ ਸਾਲ ਤੋਂ ਬਾਅਦ ਉਹ ਮੋਰਚੇ ਚੱਕੇ ਗਏ, ਉਹ ਸ਼ੱਕ ਦੇ ਘੇਰੇ 'ਚ ਹਮੇਸ਼ਾ ਰਹੇ। ਕੋਈ ਕਹਿੰਦਾ ਇਸ ਕਰਕੇ ਨਹੀਂ ਸੀ ਕਿਉਂਕਿ ਕੋਈ ਗੱਲ ਕਿਸੇ ਦੇ ਕੋਲ ਹੋਵੇ ਤਾਂ ਅਗਲਾ ਕਰੇ, ਸ਼ੱਕ ਹਰ ਕਿਸੇ ਨੂੰ ਸੀ। ਮੈਂ ਵੀ ਉਹਨਾਂ ਲੋਕਾਂ ਦੇ ਵਿੱਚ ਸ਼ਾਇਦ ਸ਼ਾਮਲ ਹੋਵਾਂ। ਪਰ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਆਪਣੇ ਦੋ ਕਰੀਬੀ ਸਾਥੀ ਜਿਹੜੇ ਉਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਰਹੇ, ਉਹਨਾਂ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦੇ ਉੱਤੇ ਸਰਕਾਰ ਦੇ ਨਾਲ ਗੰਢ ਤੁੱਪ ਕਰਕੇ, ਸਰਕਾਰ ਦੇ ਨਾਲ ਜਿਹੜਾ ਘਿਓ ਖਿਚੜੀ ਹੋ ਕੇ ਮੋਰਚੇ ਚੱਕਣ ਤੇ ਜਿਹੜਾ ਮੋਰਚਿਆਂ ਨੂੰ ਖਦੇੜਨ ਦਾ ਇਲਜ਼ਾਮ ਲਾਇਆ। ਇੱਥੋਂ ਤੱਕ ਕਿ ਮੋਰਚੇ ਵੇਚਣ ਦਾ ਇਲਜ਼ਾਮ ਵੀ ਲਾਇਆ, ਮੋਰਚੇ ਦੇ ਵਿੱਚ ਕਰੋੜਾਂ ਰੁਪਏ ਦੇ ਗਬਨ ਦਾ ਇਲਜ਼ਾਮ ਵੀ ਜਗਜੀਤ ਸਿੰਘ ਡੱਲੇਵਾਲ ਦੇ ਉੱਤੇ ਲੱਗਿਆ ਹੈ। ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ 4 ਮਈ ਨੂੰ ਮੀਟਿੰਗ ਪ੍ਰਸਤਾਵਿਤ ਕੀਤੀ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਹੁਣੀ ਜਿਵੇਂ ਚਿੱਠੀਆਂ ਲਿਖ ਰਹੇ ਨੇ ਕਿ ਪੰਜਾਬ ਸਰਕਾਰ ਦੇ ਬੰਦੇ ਨਹੀਂ ਬੈਠਣੇ ਚਾਹੀਦੇ, ਆਪਣੀ ਬੈਠਕ ਬਹੁਤ ਵਧੀਆ ਹੋਈ ਸੀ। ਫਿਰ ਇੱਥੋਂ ਜਿਹੜਾ ਰੋਲਾ ਅੱਗੇ ਵਧਿਆ, ਦੂਜੇ ਕਿਸਾਨ ਆਗੂ ਕਹਿੰਦੇ ਕਿ ਇਦਾਂ ਨਹੀਂ ਹੋ ਸਕਦਾ, ਅਮਿਤ ਸ਼ਾਹ ਦੇ ਇਸ਼ਾਰੇ ਤੋਂ ਬਿਨਾਂ ਭਗਵੰਤ ਮਾਨ ਮੋਰਚਾ ਚੱਕ ਹੀ ਨਹੀਂ ਸਕਦਾ, ਤੁਸੀਂ ਕਿਹੜੀਆਂ ਗੱਲਾਂ 'ਚ ਪਏ ਹੋ, ਕਿਹਨੂੰ ਪਾਗਲ ਬਣਾ ਰਹੇ ਹੋ ਤੁਸੀਂ ਡੱਲੇਵਾਲ ਸਾਹਿਬ। ਇਹ ਗੱਲ ਉਹਨਾਂ ਨੇ ਕਹੀ। ਉਹ ਕਹਿੰਦੇ ਕਿ ਮੀਟਿੰਗ ਹੋਣੀ ਨਹੀਂ ਚਾਹੀਦੀ ਜਦੋਂ ਤੱਕ ਮਾਹੌਲ ਸਾਜ਼ਗਾਰ ਨਹੀਂ ਹੁੰਦਾ, ਚੀਜ਼ਾਂ ਜਿਹੜੀਆਂ ਨੇ ਉਹ ਸਰਕਾਰਾਂ ਮੰਨਦੀਆਂ ਨਹੀਂ, ਜਿਵੇਂ ਮੋਰਚਾ ਚੱਕਿਆ ਗਿਆ ਜਾਂ ਸਾਰਾ ਕੁਝ ਚੱਕਿਆ ਗਿਆ। ਡੱਲੇਵਾਲ ਕਹਿੰਦੇ ਕਿ ਇਕੱਲੇ ਪੰਜਾਬ ਸਰਕਾਰ ਨਾ ਬੈਠੇ, ਮੰਤਰੀ ਨਾ ਬੈਠਣ, ਅਸੀਂ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ, ਬੇਨਤੀ ਕਰਦੇ ਹਾਂ ਕਿ ਉਹ ਨਾ ਬੈਠਣ। ਹੁਣ ਤੁਸੀਂ ਬੇਨਤੀਆਂ ਤੇ ਉਤਰ ਆਏ। ਸਵਾਲ ਇਹ ਹੈ ਕਿ ਜਿਸ ਪ੍ਰਕਾਰ ਸ਼ੁਰੂ ਤੋਂ ਡੱਲੇਵਾਲ ਨੇ ਇਸ ਮੋਰਚੇ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਮਰਨ ਵਰਤ ਤੇ ਬੈਠੇ ਉਹਨਾਂ ਪ੍ਰਤੀ ਹਮਦਰਦੀ ਹੋਣੀ ਸੁਭਾਵਿਕ ਗੱਲ ਸੀ ਤੇ ਹੋਣੀ ਚਾਹੀਦੀ ਵੀ ਹੈ।
ਕਿ ਕੋਈ ਬਜ਼ੁਰਗ ਆਗੂ ਕਿਸੇ ਕੌਜ਼ ਦੇ ਲਈ, ਕਿਸੇ ਕਾਰਨ ਦੇ ਲਈ, ਕਿਸੇ ਮੰਗ ਦੇ ਲਈ ਆਪਣੀ ਜ਼ਿੰਦਗੀ ਦਾਅ 'ਤੇ ਲਾ ਰਿਹਾ, ਤਾਂ ਇਹ ਹੋਣੀ ਸੀ। ਪਰ ਹੁਣ ਇਸ 'ਤੇ ਵੀ ਸ਼ੱਕ ਹੋਣ ਲੱਗ ਗਿਆ ਕਿ ਉਹਨਾਂ ਦੇ ਕਈ ਆਪਣੇ ਆਗੂ ਕਹੀ ਜਾਂਦੇ ਕਿ ਮਰਨ ਵਰਤ ਸੀ ਜਾਂ ਕੀ ਸੀ, ਸਾਨੂੰ ਤਾਂ ਪਤਾ ਹੀ ਨਹੀਂ ਕਿ ਇੰਨੇ ਦਿਨ ਬੰਦਾ ਕਿਵੇਂ ਜਿੰਦਾ ਰਹਿ ਸਕਦਾ ਹੈ। ਉਹਨਾਂ ਦੇ ਉੱਤੇ ਇਹ ਵੀ ਸਵਾਲ ਉੱਠ। ਉਹਨਾਂ ਦੇ ਆਪਣੇ ਕਰੀਬੀ ਸਾਥੀ ਰਹੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਅਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਨੇ ਅੰਦੋਲਨ ਨੂੰ ਲੈ ਕੇ ਕਈ ਸਵਾਲ ਖੜ੍ਹੇ ਕੀਤੇ ਨੇ। ਦੋਨਾਂ ਨੇ ਅੰਦੋਲਨ ਖਤਮ ਕਰਨ ਦੇ ਲਈ ਜਾਣੀ ਸਰਕਾਰ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ, ਗੁਪਤ ਸਮਝੌਤੇ ਦੇ ਇਲਜ਼ਾਮ ਵੀ ਜਗਜੀਤ ਸਿੰਘ ਡੱਲੇਵਾਲ ਤੇ ਲਾਏ ਨੇ। ਡੱਲੇਵਾਲ ਨੇ ਆਪਣਾ ਜਿਹੜਾ ਮਰਨ ਵਰਤ ਹੈ ਉਹਨੂੰ ਵੀ ਲੈ ਕੇ ਦੋਵਾਂ ਆਗੂਆਂ ਨੇ ਸਵਾਲ ਚੁੱਕੇ ਨੇ। ਕੋਟ ਬੁੱਢਾ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਅੰਦੋਲਨ ਦੇ ਨਾਂ ਦੇ ਉੱਤੇ ਕਰੋੜਾਂ ਰੁਪਏ ਦਾ ਗਬਨ ਕੀਤਾ ਗਿਆ, ਲੰਗਰ ਦਾ ਦੁੱਧ ਤੇ ਆਟਾ ਵੀ ਵੇਚ ਕੇ ਖਾਧਾ ਗਿਆ ਹੈ। ਇਸੇ ਤਰ੍ਹਾਂ ਨਾਲ ਹੀ ਕਿਸਾਨ ਆਗੂ ਜੰਗਵੀਰ ਸਿੰਘ ਚੌਹਾਨ ਨੇ ਵੀ ਡੱਲੇਵਾਲ ਦੇ ਅਨਸ਼ਨ ਨੂੰ ਲੈ ਕੇ, ਮਰਨ ਵਰਤ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ 131 ਦਿਨ ਤੱਕ ਮਰਨ ਵਰਤ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈਗਾ। ਉਹਨਾਂ ਕਿਹਾ ਕਿ ਵਿਗਿਆਨ ਵੀ ਫੇਲ ਹੋ ਗਿਆ। KMM ਦੇ ਕੋਆਰਡੀਨੇਟਰ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਦੋਨਾਂ ਜਿਹੜੇ ਸਵਾਲ ਉੱਠੇ ਨੇ, ਦੋਨਾਂ ਆਗੂਆਂ ਦੇ ਵੱਲੋਂ ਜਿਹੜੇ ਸਵਾਲ ਚੱਕੇ ਗਏ ਨੇ, ਸਵਾਲ ਗੈਰ ਰਾਜਨੀਤਿਕ ਫੋਰਮ ਦੇ ਨਾਲ ਜੁੜੇ ਹੋਏ ਨੇ। ਦੋਨਾਂ ਨੇ ਸਵਾਲਾਂ ਦੇ ਜਵਾਬ ਜਿਹੜੇ ਨੇ ਮਿਲਣੇ ਚਾਹੀਦੇ ਨੇ। ਉੱਥੇ SKM ਗੈਰ ਰਾਜਨੀਤਿਕ ਦੇ ਆਗੂ ਅਭਿਮਨਿਊ ਘਾੜ ਨੇ ਕਿਹਾ ਕਿ 19 ਮਾਰਚ ਤੋਂ ਬਾਅਦ 5 ਬੈਠਕਾਂ ਹੋਈਆਂ, ਪਰ ਸਬੂਤ ਦਿੱਤੇ ਗਏ ਤੇ ਪੇਸ਼ ਵੀ ਕੀਤੇ ਗਏ, ਪਰ ਖੋਸਾ ਖੁਦ ਇੱਕ ਵੀ ਬੈਠਕ ਦੇ ਵਿੱਚ ਨਹੀਂ ਆਏ। ਸਬੂਤ ਲੈ ਜਾਣ, ਆ ਜਾਣ ਤੇ ਸਬੂਤ ਲੈ ਜਾਣ ਤੇ ਅਗਲਾ ਜਿਹੜਾ ਐਕਸ਼ਨ ਲੈ ਲੈਣ। ਸਬੂਤ ਨਹੀਂ ਹੋਇਆ ਤਾਂ ਖੋਸਾ ਦੇ ਉੱਤੇ ਕਾਰਵਾਈ ਹੋ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਤੁਹਾਡਾ ਤਾਂ ਗੈਰ ਰਾਜਨੀਤਿਕ ਜਿਹੜਾ ਇਹ ਪਹਿਲੀ ਗੱਲ ਤਾਂ ਇਹੀ ਸਭ ਤੋਂ ਵੱਡਾ ਧੋਖਾ ਹੈ ਕਿ ਤੁਸੀਂ ਕਹਿਣਾ ਕਿ ਅਸੀਂ ਗੈਰ ਰਾਜਨੀਤਿਕ ਆ। ਇਹ ਚਾਲ ਸਿਰਫ ਤੇ ਸਿਰਫ ਜਿਹੜੀਆਂ RSS ਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ ਉਹ ਚਲਾਉਂਦੀਆਂ ਨੇ। ਭਾਰਤ ਦੇ ਅੰਦਰ ਤਰੀਕਾ ਵਾਰਦਾਤ ਉਹਨਾਂ ਦਾ ਹੈ। ਉਹ ਕਰਦੀਆਂ ਨੇ ਕਿ ਅਸੀਂ ਤਾਂ ਸਿਰਫ ਜਿਹੜਾ ਸਮਾਜਿਕ ਕੰਮ ਕਰਦੇ ਆ ਫਲਾਨਾ। ਇਹ ਕਦੇ ਸਮਾਜਿਕ ਕੰਮ ਹੋ ਹੀ ਨਹੀਂ ਸਕਦਾ। ਕਿਸਾਨਾਂ ਦੀ ਲੜਾਈ ਹੈ ਹੀ ਰਾਜਨੀਤਿਕ ਹੈ, ਇਹ ਗੈਰ ਰਾਜਨੀਤਿਕ ਹੋ ਹੀ ਨਹੀਂ ਸਕਦੀ। ਇਹ ਤਾਂ ਸਪਸ਼ਟ ਲੜਾਈ ਹੈ ਕਿ ਲੁੱਟੇ ਜਾਂਦੇ ਤੇ ਲੁੱਟਣ ਵਾਲਿਆਂ ਦੇ ਵਿਚਕਾਰ ਦੀ ਲੜਾਈ ਹੈ, ਕਾਰਪੋਰੇਟ ਤੇ ਕਿਸਾਨਾਂ ਦੀ ਲੜਾਈ ਹੈ। ਇਹ ਗੈਰ ਰਾਜਨੀਤਿਕ ਹੋ ਹੀ ਨਹੀਂ ਸਕਦੀ। ਸਭ ਤੋਂ ਵੱਡਾ ਪਾਗਲ ਇੱਥੇ ਬਣਾਇਆ ਜਗਜੀਤ ਸਿੰਘ ਡੱਲੇਵਾਲ। ਜਗਜੀਤ ਸਿੰਘ ਡੱਲੇਵਾਲ ਨੇ ਮੈਂ ਉਸ ਸਮੇਂ ਵੀ ਕਿਹਾ ਸੀ ਕਿ ਇਹ ਜਗਜੀਤ ਸਿੰਘ ਡੱਲੇਵਾਲ ਜਾਂ ਤਾਂ ਆਪ ਬੁੱਧੂ ਨੇ ਜਾਂ ਦੂਜਿਆਂ ਨੂੰ ਸਮਝਦੇ ਨੇ। ਮੈਂ ਉਹ ਜਦੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਸੀ ਉਦੋਂ ਵੀ ਕਹੀ ਸੀ, ਜਦੋਂ ਇਹਨਾਂ ਨੇ ਅੰਦੋਲਨ ਸ਼ੁਰੂ ਕੀਤਾ ਉਦੋਂ ਵੀ, ਜਦੋਂ ਇਹਨਾਂ ਨੇ ਗੈਰ ਰਾਜਨੀਤਿਕ SKM ਬਣਾਇਆ ਉਦੋਂ ਵੀ। ਤੁਸੀਂ ਵੀਡੀਓ ਕੱਢ ਕੇ ਦੇਖ ਸਕਦੇ ਹੋ। ਜਗਜੀਤ ਸਿੰਘ ਡੱਲੇਵਾਲ ਟੋਟਲੀ ਇਸ ਮਾਮਲੇ 'ਚ ਪਾਗਲ ਬਣਾ ਰਹੇ ਨੇ ਲੋਕਾਂ ਨੂੰ। RSS ਨਾਲ ਉਹਨਾਂ ਦੇ ਸੰਬੰਧ ਕਿਸ ਪ੍ਰਕਾਰ ਦੇ ਨੇ, ਇਹ ਅਗਾਹੇ ਬਗਾਹੇ ਸਾਹਮਣੇ ਆਉਂਦੀਆਂ ਰਹੀਆਂ ਚੀਜ਼ਾਂ। ਪਰ ਹੁਣ ਸਵਾਲ ਇਹ ਹੈ ਕਿ ਜਿਹੜੀ 4 ਵਾਲੀ ਮੀਟਿੰਗ ਹੈ, ਤੁਹਾਡਾ ਮੋਦੀ ਦੇ ਨਾਲ ਤਾਂ ਤੁਸੀਂ ਜਿਹੜਾ ਇਲੂ ਇਲੂ ਕਰ ਰਹੇ ਹੋ, ਜਿੰਨੇ ਸਭ ਤੋਂ ਪਹਿਲਾਂ ਮੋਦੀ ਤੇ ਅਮਿਤ ਸ਼ਾਹ ਦੇ ਇਸ਼ਾਰੇ ਤੇ ਹੀ ਹਰਿਆਣਾ ਸਰਕਾਰ ਨੇ ਤੁਹਾਨੂੰ ਦਿੱਲੀ ਜਾਣ ਤੋਂ ਰੋਕਿਆ ਨਾ, ਫਿਰ ਉਹਨਾਂ ਨੇ ਹਾਈ ਕੋਰਟਾਂ, ਸੁਪਰੀਮ ਕੋਰਟਾਂ ਤੱਕ ਵੀ ਇਸ ਦੀ ਪੈਰਵਾਈ ਕੀਤੀ ਕਿ ਅਸੀਂ ਸਹੀ ਰੋਕਿਆ ਆ। ਤੁਸੀਂ ਉਹਨਾਂ ਨਾਲ ਕਹਿੰਦੇ ਹੋ ਕਿ ਅਸੀਂ ਮੀਟਿੰਗ ਕਰਨੀ ਹੈ ਤੇ ਇਹ ਹੋ ਹੀ ਨਹੀਂ ਸਕਦਾ। ਔਨ the floor, ਸਦਨ ਦੇ ਫਲੋਰ ਦੇ ਉੱਤੇ, ਸਦਨ ਦੇ ਪਟਲ ਦੇ ਉੱਤੇ ਇਹ ਗੱਲ ਖੜੇ ਹੋ ਕੇ ਅਮਿਤ ਸ਼ਾਹ ਨੇ ਕਹੀ ਹੈ ਅੰਮ੍ਰਿਤਪਾਲ ਤੇ ਬਾਕੀਆਂ ਦੇ ਮਾਮਲੇ ਦੇ ਵਿੱਚ ਕਿ ਅਸੀਂ ਸਾਡੀ ਸਰਕਾਰ ਨਾ ਹੁੰਦੇ ਹੋਏ ਵੀ ਅਸੀਂ ਇਹ ਕੰਮ ਕਰਵਾਇਆ। ਤੇ ਇਹਦਾ ਕੱਲੇ ਕੱਲੇ ਅੱਜ ਕੱਲ੍ਹ ਚਰਚਾ ਆ ਹਰ ਖੁੰਡ ਤੇ ਕਿ ਅਮਿਤ ਸ਼ਾਹ ਪਲੱਸ ਭਗਵੰਤ ਮਾਨ ਟਿੱਚ ਬਟਨਾਂ ਦੀ ਜੋੜੀ ਨੇ। ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ, ਹਰ ਥੜੇ ਤੇ ਇਹ ਗੱਲ ਹੋ ਰਹੀ ਹੈ। ਤੇ ਤੁਸੀਂ ਕਹਿ ਰਹੇ ਹੋ ਕਿ ਭਗਵਾਨ ਅਮਿਤ ਸ਼ਾਹ ਦੀ ਸਹਿਮਤੀ ਤੋਂ ਬਿਨਾਂ ਇਹ ਸਾਰਾ ਕੁਝ ਹੋ ਗਿਆ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ। ਤੁਸੀਂ ਕੋਈ ਮਰਜ਼ੀ ਗੱਲ ਕਰੀ ਜਾਵੇ, ਬੇਮਾਇਨੀ ਹੈ। ਜਗਜੀਤ ਸਿੰਘ ਡੱਲੇਵਾਲ, ਹੁਣ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਹੋਰ ਤਰੀਕਾ ਵਾਰਦਾਤ ਹੈ ਕਿ ਜਿਹੜੀਆਂ ਮੇਨ ਧਿਰਾਂ ਦੇ ਵਿੱਚ ਲੜਦੀਆਂ ਜਥੇਬੰਦੀਆਂ ਨੇ, ਵੱਡੀਆਂ ਜਥੇਬੰਦੀਆਂ ਨੇ, ਖਾਸ ਕਰਕੇ BKU ਏਕਤਾ ਉਗਰਾਹਾਂ ਵਰਗੀਆਂ ਜਥੇਬੰਦੀਆਂ, ਉਹਨਾਂ ਦੇ ਵਿੱਚ ਤੋੜ ਕਿਵੇਂ ਲਿਆਂਦੀ ਜਾਵੇ। ਉਹਨਾਂ ਦੇ ਕਦੇ ਕਿਸੇ ਵਰਕਰ ਨੂੰ ਸ਼ਾਮਲ ਕਰਾ ਲਿਆ, BKU ਏਕਤਾ ਉਗਰਾਹਾਂ ਦਾ ਝੰਡਾ ਲਾਹ ਕੇ BKU Sidhupur ਦਾ ਝੰਡਾ ਚੜਾਉਂਦੇ ਹੋਇਆਂ ਦੀਆਂ ਵੀਡੀਓ ਵਾਇਰਲ ਕਰਨਾ, ਉਹਨਾਂ ਨੂੰ ਵੀਡੀਓ ਨੂੰ ਕਹਿਣਾ ਕਿ ਲੈ ਰੰਗ ਦਿਖਣੇ ਸ਼ੁਰੂ ਹੋ ਗਏ। ਤੁਹਾਡੀ ਲੜਾਈ ਉਗਰਾਹਾਂ ਨਾਲ ਹੈ ਕਿ ਮੋਦੀ ਨਾਲ ਹੈ, ਸਾਨੂੰ ਤਾਂ ਇਹ ਨਹੀਂ ਸਪਸ਼ਟ ਹੋਇਆ ਹੁਣ ਤੱਕ। ਤੁਸੀਂ ਇਹ ਸਪਸ਼ਟ ਕਰ ਹੀ ਨਹੀਂ ਸਕੇ। ਉੱਥੇ ਕਹਿਣਾ ਕਿ ਸਾਡੀ ਤਾਂ ਜੀ ਇੱਕ ਵਿਸ਼ੇਸ਼ ਧਰਮ ਦੇ ਨੂੰ ਮੰਨਣ ਵਾਲੀ ਜਥੇਬੰਦੀ ਹੈ, ਅਸੀਂ ਤਾਂ ਉਸ ਹਿਸਾਬ ਨਾਲ ਚੱਲਦੇ ਹਾਂ। ਫਿਰ ਬਾਕੀ ਕਿਵੇਂ ਨੇ? ਫਿਰ ਜਦੋਂ ਜਦੋਂ ਤੁਸੀਂ ਮਰਨ ਵਰਤ 'ਤੇ ਬਹਿ ਗਏ, ਉਦੋਂ ਤੁਸੀਂ ਸਾਰਿਆਂ ਨੂੰ ਆਵਾਜ਼ਾਂ ਮਾਰਦੇ ਰਹੇ, ਜਦੋਂ ਤੁਸੀਂ ਫਸ ਗਏ ਉਦੋਂ ਤੁਸੀਂ ਸਾਰਿਆਂ ਨੂੰ ਆਵਾਜ਼ਾਂ ਮਾਰਦੇ ਰਹੇ। ਇਹ ਤਾਂ ਉਹ ਮੈਂ ਕਹਿੰਦਾ ਕਿ ਸਿਆਣੇ ਲੀਡਰ ਨੇਗੇ SKM ਦੂਜੇ ਵਾਲੇ, ਉਹਨਾਂ ਨੇ ਜਿਹੜਾ ਅਸਲੀ SKM ਹੈ, ਅਸਲੀ SKM ਹੈ, ਜਿਨ੍ਹਾਂ ਨੇ ਸੂਝ ਦਿਖਾਈ ਕਿ ਚਲੋ ਕੋਈ ਗੱਲ ਨਹੀਂ, ਉਹ ਹੋ ਸਕਦੇ ਇੱਦਾਂ, ਉਹਨਾਂ ਦੀਆਂ ਤਿਕੜਮਬਾਜ਼ੀਆਂ ਇੱਦਾਂ ਦੀਆਂ ਹੋ ਸਕਦੀਆਂ ਨੇ, ਆਪਾਂ ਨੂੰ ਵਡੇਰੇ ਹਿੱਤ ਸੋਚਣੇ ਚਾਹੀਦੇ। ਅੱਜ ਸਪਸ਼ਟ ਹੁੰਦਾ ਕਿ ਉਹ ਆਗੂ ਕਿਉਂ ਲਾਈਨ ਖਿੱਚ ਕੇ ਖੜੇ ਸੀ ਕਿ ਹਜੇ ਸਮਾਂ ਨਹੀਂ ਹੈਗਾ, ਹਜੇ ਸਮਾਂ ਨਹੀਂ ਹੈਗਾ, ਮੌਕਾ ਨਹੀਂ ਹੈਗਾ, ਲੋਹਾ ਹਜੇ ਇੰਨਾ ਗਰਮ ਨਹੀਂ ਕਿ ਉੱਤੇ ਸੱਟ ਮਾਰੀ ਜਾ ਸਕੇ MSP ਵਾਲੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਮਝਦੇ ਸੀ। ਖਾਸ ਕਰਕੇ ਖੱਬੀ ਧਿਰ ਦੇ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਇਹ ਕਿਹਦੇ ਇਸ਼ਾਰੇ ਤੇ ਹੋ ਰਹੀਆਂ ਸੀ? ਕਾਰਪੋਰੇਟ ਨੂੰ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ, ਨਾ ਤਾਂ ਡੱਲੇਵਾਲ ਤੋਂ ਕੋਈ ਡਰ ਹੈ, ਨਾ ਹੀ ਬਲਦੇਵ ਸਿਰਸਾ ਤੋਂ ਕੋਈ ਡਰ ਹੈ, ਨਾ ਹੀ ਅਭਿਮਨਿਊ ਤੋਂ ਕੋਈ ਡਰ ਹੈ ਤੇ ਨਾ ਹੀ ਜਿਹੜੇ 7-8 ਹੋਰ ਤੁਰੇ ਫਿਰਦੇ ਇਹਨਾਂ ਤੋਂ ਕੋਈ ਡਰ। ਉਹਨਾਂ ਨੂੰ ਡਰ ਉਹ ਹੈ ਕਿ ਜਿਹੜੀ ਵਿਚਾਰਧਾਰਕ ਤੌਰ ਦੇ ਉੱਤੇ ਇੱਕ ਚੀਜ਼ ਤਕੜੀ ਹੋਏਗੀ, ਚਾਹੇ ਉਹ ਕਿਸੇ ਧਰਮ ਦੇ ਆਧਾਰ ਤੇ ਹੋਵੇ, ਚਾਹੇ ਉਹ ਕਿਸੇ ਰਾਜਨੀਤਿਕ ਵਿਚਾਰਧਾਰਾ ਦੇ ਤੌਰ ਤੇ ਹੋਵੇ। ਜਿਹੜੀ ਵਿਚਾਰਧਾਰਾ ਖਾਸ ਕਰਕੇ ਹੁਣ ਸੁਭਾਵਿਕ ਜਿਹੀ ਗੱਲ ਹੈ ਕਿ ਕਾਰਪੋਰੇਟਸ ਦਾ ਵਿਰੋਧ ਕੌਣ ਕਰਦਾ ਰਿਹਾ ਹੁਣ ਤੱਕ, ਕੌਣ ਕਰਦਾ ਰਿਹਾ? ਖੱਬੀਆਂ ਧਿਰਾਂ ਕਰਦੀਆਂ ਰਹੀਆਂ। ਕਾਰਪੋਰੇਟ ਦਾ ਵਿਰੋਧ ਨਾ ਤਾਂ BJP ਨੇ ਕੀਤਾ, RSS ਨੇ ਕੀਤਾ ਤੇ ਨਾ ਹੀ ਕਾਂਗਰਸ ਨੇ ਕੀਤਾ, ਖੱਬੀਆਂ ਧਿਰਾਂ ਕਰਦੀਆਂ ਰਹੀਆਂ, ਸੁਭਾਵਿਕ ਜਿਹੀ ਗੱਲ ਹੈ। ਤਾਂ ਹੁਣ ਲੜਾਈ ਜਿਹੜੀ ਆ ਉਹ ਉਹਨਾਂ ਨੂੰ ਪਤਾ ਕਿ ਸਾਡੀ ਸਿੱਧੀ ਲੜਾਈ ਕਿਹੜੀ ਹੈ ਤੇ ਅਸੀਂ ਕਮਜ਼ੋਰ ਕਿਹਨੂੰ ਕਰਨਾ ਤੇ ਕਿਹਦੇ ਰਾਹੀਂ ਕਰਨਾ। ਕੁੱਲ ਮਿਲਾ ਕੇ ਡੱਲੇਵਾਲ ਹੁਰਾਂ ਦੀ ਸਫਾਈ ਵੀ ਆਈ ਹੈ। ਡੱਲੇਵਾਲ ਕਹਿੰਦੇ ਕਿ ਅਸੀਂ ਪਾਈ ਪਾਈ ਦਾ ਹਿਸਾਬ ਦੇ ਦਾਂਗੇ, ਜੇ ਕਿਸੇ ਨੂੰ ਸਾਡੇ ਭੁੱਖ ਹੜਤਾਲ ਮਰਨ ਵਰਤ ਦੇ ਉੱਤੇ ਇਤਰਾਜ਼ ਹੈ, ਸ਼ੱਕ ਹੈ, ਉਹ ਡਾਕਟਰ ਕੋਲੇ ਜਾ ਕੇ ਮਿਲ ਲਵੇ। ਗੱਲ ਵੀ ਸਹੀ ਹੈ, ਉਹ ਡਾਕਟਰ ਕੋਲੇ ਜਾ ਕੇ ਮਿਲ ਲੇ, ਪਤਾ ਲੱਗ ਜੂਗਾ ਕਿ ਸੱਚ ਦਾ ਸੱਚ ਕੀ ਹੈ। ਪਰ ਜਿਹੜੀ ਗੰਢ ਤੋਪ ਵਾਲੀ ਗੱਲ ਹੈ, ਸਵਾਲ ਤਾਂ ਇਹ ਹੈ ਕਿ ਜਿਹੜੀ ਗੰਢ ਤੋਪ ਡੱਲੇਵਾਲ ਹੋਰਾਂ ਨੇ ਕੀਤੀ, ਇਹ ਉਹਨਾਂ ਦੇ ਆਪਣੇ ਸਾਥੀਆਂ ਨੇ ਜੱਗ ਜ਼ਾਹਰ ਕੀਤੀ ਹੈ। ਇਹ ਵੱਡੇ ਸਵਾਲ ਖੜੇ ਕਰਦੀ ਹੈ ਕਿ ਕਿਸਾਨੀ ਅੰਦੋਲਨ ਨੂੰ ਕਿਵੇਂ ਲੀਹੋਂ ਲਾਹੁਣ ਦੇ ਲਈ। ਹੁਣ ਤੁਸੀਂ ਇਹ ਦੇਖੋ ਕਿ ਹਰਿਆਣਾ ਦੇ ਵਿੱਚ BJP ਇਹਨਾਂ ਦੇ ਸਿਰ ਤੇ ਚੋਣਾਂ ਜਿੱਤ ਗਈ, ਦਿਖਾ ਦਿਖਾ ਕੇ ਅਦਰ ਜਿਹੜੇ ਜਾਟ ਨੌਨ ਜਾਟ ਜਿਹਨੂੰ ਕਹਿੰਦੇ ਆ, ਕਿਸਾਨ ਵਰਸਸ ਦੂਜੀਆਂ ਜਾਤਾਂ ਕਰ ਲਈਆਂ ਜਾਂ ਦੂਜੇ ਭਾਈਚਾਰੇ ਕਰ ਲਈ, ਦੂਜੀਆਂ ਬਰਾਦਰੀਆਂ ਕਰ ਲਈਆਂ, ਦਿਖਾ ਕੇ BJP ਚੋਣ ਜਿੱਤ ਗਈ। ਤੁਸੀਂ ਇਹ ਦੇਖੋ ਕਿ ਜਿੱਥੇ ਜਿੱਥੇ ਨੌਨ ਜਾਟ ਬੈਲਟ ਹੈ ਉੱਥੇ ਉੱਥੇ BJP ਨੂੰ ਸੀਟਾਂ ਬੰਪਰ ਆਈਆਂ ਨੇ, ਖਾਸ ਕਰਕੇ GT road ਵਾਲੀ ਪੱਟੀ ਦੇ ਉੱਤੇ ਤੁਸੀਂ ਸਾਰੀ ਦੇਖ ਲਓ। ਕੀ ਤੁਸੀਂ ਜਾਣਬੁੱਝ ਕੇ ਉਹਨਾਂ ਦੇ ਹੱਥਾਂ 'ਚ ਖੇਡ ਰਹੇ ਸੀ ਜਾਂ ਤੁਹਾਨੂੰ ਵਰਤਿਆ ਗਿਆ? ਜੇ ਤੁਸੀਂ ਜਾਣੇ 'ਚ ਅਣਜਾਣੇ 'ਚ ਵਰਤੇ ਗਏ, ਚਲੋ ਲਹਿਦਾ ਗੱਲ ਹੈ, ਬੰਦਾ ਕਹਿੰਦਾ ਕਿ ਆਪਣੇ ਤੋਂ ਗਲਤੀ। ਜੇ ਤੁਸੀਂ ਜਾਣਬੁੱਝ ਕੇ ਇੱਦਾਂ ਕੀਤਾ ਤਾਂ ਇਹ ਖਤਰਨਾਕ ਹੈ ਪੰਜਾਬ ਦੇ ਲਈ ਵੀ, ਪੰਜਾਬ ਦੇ ਲੋਕਾਂ ਦੇ ਲਈ ਵੀ, ਕਿਸਾਨੀ ਮੂਵਮੈਂਟ ਦੇ ਲਈ ਵੀ, ਜਿਹਨੂੰ ਬਦਨਾਮ ਕਰਨ ਦੇ ਵਿੱਚ ਫਿਰ ਜੇ ਇਹਨਾਂ ਲੋਕਾਂ ਨੇ ਭੂਮਿਕਾ ਨਿਭਾਈ ਹੈ ਤਾਂ ਇੱਕ ਅਹਿਮ ਚੀਜ਼ ਹੋ ਸਕਦੀ ਹੈ। ਪੰਜਾਬ ਦੇ ਅੰਦਰ ਵਪਾਰੀਆਂ ਦੇ ਅੰਦਰ ਕਿਸਾਨਾਂ ਦੇ ਪ੍ਰਤੀ ਰੋਸ ਪੈਦਾ ਕਰਨਾ ਵੀ ਫਿਰ ਇਸੇ ਚੱਕਰ 'ਚ ਹੀ ਹੈ ਕਿ ਇਹ ਸਾਰਾ ਗੇਮ ਜਿਹੜੀ ਆ ਉਹ ਅੰਦਰ ਖਾਤੇ ਘੁੰਮੀ ਹੋਵੇ। ਕੁੱਲ ਮਿਲਾ ਕੇ ਹੁਣ ਤਾਂ ਇਹ ਵੀ ਕਿਹਾ ਗਿਆ ਕਿ ਜਿਹੜੀਆਂ ਫੈਕਟਰੀਆਂ ਗੰਦ ਪਾ ਰਹੀਆਂ ਨੇ, ਜ਼ਹਿਰ ਘੋਲ ਰਹੀਆਂ ਨੇ ਪੰਜਾਬ ਦੇ ਦਰਿਆਵਾਂ 'ਚ, ਉਹਨਾਂ ਤੋਂ ਕਿਸਾਨੀ ਅੰਦੋਲਨ ਦੀ ਭਰਪਾਈ ਕਰਨੀ ਸੀ। ਇਹ ਗੱਲ ਤਾਂ ਕੋਟ ਬੁੱਢਾ ਨੇ ਆਪਣੀ ਵੀਡੀਓ ਦੇ ਵਿੱਚ ਵੀ ਕਹੀ ਹੈ। ਕੁੱਲ ਮਿਲਾ ਕੇ ਉਹ ਕਹਿੰਦੇ ਕਿ ਸਾਨੂੰ ਖਾਸ ਲੀਡਰ ਨੇ ਇਹ ਗੱਲ ਕਹੀ ਹੈ, ਡੱਲੇਵਾਲ ਦੇ ਖਾਸ ਬੰਦੇ ਨੇ, ਕਿ ਜਿਹੜਾ ਕਿਸਾਨੀ ਅੰਦੋਲਨ ਦਾ ਜਿਹੜਾ ਨੁਕਸਾਨ ਹੋਇਆ ਇਹਦੀ ਭਰਪਾਈ ਉਹ ਫੈਕਟਰੀਆਂ ਵਾਲੇ ਕਰਨਗੇ, ਉਹਨਾਂ ਤੋਂ ਕਰਵਾਈ ਜਾਏਗੀ। ਕੀ ਤੁਸੀਂ ਸਾਰੀ ਥਾਂ ਤੇ ਅੰਦੋਲਨ ਵੇਚ ਦਿੱਤਾ? ਹੁਣ ਇਹਨਾਂ ਸਵਾਲਾਂ ਦੇ ਜਵਾਬ ਡੱਲੇਵਾਲ ਨੂੰ ਦੇਣੇ ਪੈਣਗੇ ਤੇ ਲੋਕਾਂ ਨੂੰ ਇਹ ਚੀਜ਼ ਸਮਝਣੀ ਪੈਣੀ ਹੈ ਕਿ ਗੈਰ ਰਾਜਨੀਤਿਕ ਕੋਈ ਚੀਜ਼ ਨਹੀਂ ਹੁੰਦੀ, ਗੈਰ ਸਿਆਸੀ ਕੁਝ ਨਹੀਂ ਹੁੰਦਾ। ਹਰ ਐਸੀ ਘਟਨਾ ਦੇ ਪਿੱਛੇ ਸਿਆਸਤ ਹੁੰਦੀ ਹੈ। ਜੇ ਸੂਈ ਥੱਲੇ ਡਿੱਗ ਕੇ ਟੁੱਟਦੀ ਹੈ ਤਾਂ ਉਹਦੇ ਵਿੱਚ ਵੀ ਸਿਆਸਤ ਹੁੰਦੀ ਹੈ। ਜੇ ਕੋਈ ਵੱਡਾ ਜਹਾਜ਼ ਡੇਗਿਆ ਜਾਂਦਾ ਉਹਦੇ ਪਿੱਛੇ ਵੀ ਸਿਆਸਤ ਹੁੰਦੀ ਹੈ। ਅਚਾਨਕ ਗੈਰ ਸਿਆਸੀ ਬੰਦਾ ਕੋਈ ਨਹੀਂ ਹੁੰਦਾ। ਘਰ ਦੇ ਵਿੱਚ ਵੀ ਸਿਆਸਤ ਹੁੰਦੀ ਹੈ, ਘਰ ਤੋਂ ਬਾਹਰ ਵੀ ਸਿਆਸਤ ਹੁੰਦੀ ਹੈ। ਫਰਕ ਪੱਧਰ ਦਾ ਹੁੰਦਾ ਕਿ ਉਹ ਕਿਹੜੇ ਪੱਧਰ ਦੀ ਹੈ।
ਘਰਾਂ ਦੇ ਵਿੱਚ ਛੋਟੀਆਂ ਸਿਆਸਤਾਂ ਚੱਲਦੀਆਂ ਨੇ, ਬਾਹਰ ਚਲ ਜਾਓਗੇ ਵੱਡੀਆਂ ਹੋਈ ਜਾਂਦੀਆਂ ਨੇ, ਪਾਰਲੀਮੈਂਟ ਲੋਕ ਵਿਧਾਨ ਸਭਾ ਦੇ ਵਿੱਚ ਉਦੋਂ ਵੱਡੀਆਂ ਹੋਈ ਜਾਂਦੀਆਂ ਨੇ। ਸਿਆਸਤ ਹਰ ਥਾਂ ਤੇ ਚੱਲਦੀ ਹੈ। ਜਿਹੜਾ ਬੰਦਾ ਕਹਿ ਰਿਹਾ ਕਿ ਮੈਂ ਗੈਰ ਸਿਆਸੀ ਹਾਂ, ਉਹ ਤੁਹਾਨੂੰ ਸਭ ਤੋਂ ਵੱਡਾ ਜ਼ਿਆਦਾ ਖੁਦ ਮੂਰਖ ਹੈ ਜਾਂ ਤੁਹਾਨੂੰ ਮੂਰਖ ਸਮਝਦਾ ਤੇ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦਾ।